ਇਸ ਸਾਲ ਦੂਜਾ ਅਤੇ ਆਖਰੀ ਸੂਰਜ ਗ੍ਰਹਿਣ ਲੱਗਣ ਵਾਲਾ ਹੈ। ਧਿਆਨ ਨਾਲ ਇਸ ਖਬਰ ਨੂੰ ਸੁਣ ਲਿਓ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰ ਲਿਓ, ਕਿਉਂਕਿ ਕੁਝ ਰਾਸ਼ੀ ਹੈ ਉਹਨਾਂ ਲੋਕਾਂ ਨੂੰ ਧਨ ਅਤੇ ਹਾਨੀ ਵੀ ਹੋ ਸਕਦੀ ਹੈ। ਕਿਹੜੀ ਰਾਸ਼ੀਆਂ ਨੇ ਉਹ ਵੀ ਤੁਹਾਨੂੰ ਜ਼ਰੂਰ ਸਮਝਾਵਾਂਗੀ। ਦਰਅਸਲ ਇਸ ਸਾਲ ਦਾ ਦੂਜਾ ਅਤੇ ਆਖਰੀ ਸੂਰਜ ਗ੍ਰਹਿਣ 21 ਸਤੰਬਰ ਨੂੰ ਲੱਗਣ ਜਾ ਰਿਹਾ। ਇਹ ਦਿਨ ਹੋਰ ਵੀ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ, ਕਿਉਂਕਿ ਇਸੇ ਦਿਨ ਦੱਸ ਦਈਏ ਕਿ ਸਰਵ ਪਿੱਤਰ ਮੱਸਿਆ ਵੀ ਹੈ। ਸ਼ਾਸਤਰਾਂ ਦੇ ਅਨੁਸਾਰ ਸਰਵ ਪਿੱਤਰ ਮੱਸਿਆ ਦੇ ਨਾਲ ਹੀ ਪਿੱਤਰ ਪੱਖ ਦਾ ਸਮਾਪਨ ਹੁੰਦਾ ਹੈ। ਇਸ ਕਰਕੇ ਗ੍ਰਹਿਣ ਅਤੇ ਮੱਸਿਆ ਦਾ ਇਕੱਠੇ ਆਉਣਾ ਬਹੁਤ ਖਾਸ ਮੰਨਿਆ ਜਾਂਦਾ ਹੈ। ਹੁਣ ਗੱਲ ਆਉਂਦੀ ਹੈ ਵੀ ਕਿੱਥੇ ਦਿਸੇਗਾ ਇਹ ਗ੍ਰਹਿਣ, ਤਾਂ ਜੋਤਿਸ਼ ਦੇ ਮੁਤਾਬਕ ਇਹ ਗ੍ਰਹਿਣ ਕੰਨਿਆ ਰਾਸ਼ੀ ਦੇ ਵਿੱਚ ਹੋਵੇਗਾ। ਇਹ ਇੱਕ ਆਂਸ਼ਿਕ ਸੂਰਜ ਗ੍ਰਹਿਣ ਹੈ ਜੋ ਕਿ ਭਾਰਤ ਦੇ ਵਿੱਚ ਨਹੀਂ ਦਿਸੇਗਾ, ਇਸ ਲਈ ਇਸ ਦਾ ਸੂਤਰ ਕਾਲ ਵੀ ਮੰਨਣਯੋਗ ਨਹੀਂ ਹੈ। ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਉੱਤੇ ਇਸ ਦਾ ਅਸਰ ਹੋਵੇਗਾ, ਕਿਉਂਕਿ ਗ੍ਰਹਿਣ ਕੰਨਿਆ ਰਾਸ਼ੀ ਦੇ ਵਿੱਚ ਹੀ ਲੱਗਣ ਵਾਲਾ ਹੈ। ਇਸ ਦੇ ਲਈ ਇਸ ਰਾਸ਼ੀ ਦੇ ਲੋਕਾਂ ਨੂੰ ਵਿਸ਼ੇਸ਼ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਗਈ ਹੈ। ਆਰਥਿਕ ਨੁਕਸਾਨ ਹੋ ਸਕਦਾ ਹੈ, ਉਹਨਾਂ ਨੂੰ ਮਾਨਸਿਕ ਤਣਾਅ ਹੋ ਸਕਦਾ ਹੈ ਤੇ ਸਾਵਧਾਨੀ ਵਰਤਣੀ ਬੇਹੱਦ ਜ਼ਰੂਰੀ ਹੈ। ਅਚਾਨਕ ਸਭ ਤੋਂ ਪਹਿਲਾਂ ਹਾਨੀ ਹੋ ਸਕਦੀ ਹੈ, ਨਿਵੇਸ਼ ਦੇ ਵਿੱਚ ਘਾਟਾ ਹੋ ਸਕਦਾ ਹੈ, ਵਪਾਰ, ਨੌਕਰੀ ਇਹ ਸੁਸਤ ਰਹਿ ਸਕਦੀ ਹੈ। ਫਿਰ ਮਾਨਸਿਕ ਤਣਾਅ ਦੇ ਵਿੱਚ ਫੈਸਲੇ ਕਰਨ ਦੇ ਵਿੱਚ ਦੁਵਿਧਾ ਹੋ ਸਕਦੀ ਹੈ, ਪਰਿਵਾਰ ਦੇ ਵਿੱਚ ਕਲੇਸ਼, ਕਾਰਜ ਦੇ ਵਿੱਚ ਕਾਰਜ ਸਥਾਨ ਦੇ ਉੱਤੇ ਦਬਾਅ ਹੋ ਸਕਦਾ ਹੈ ਤੇ ਵੱਡੇ ਫੈਸਲੇ ਕਰਨ ਤੋਂ ਬਚਣਾ ਚਾਹੀਦਾ ਹੈ। ਅਜਨਬੀਆਂ ਅਤੇ ਉਹ ਵਿਸ਼ਵਾਸ ਬਿਲਕੁਲ ਵੀ ਨਹੀਂ ਕਰਨਾ, ਸੁੰਨੀ ਜਗ੍ਹਾ ਜਾਣ ਤੋਂ ਪਰਹੇਜ਼ ਕਰਨਾ ਹੈ, ਖਾਸ ਕਰਕੇ ਕੰਨਿਆ ਰਾਸ਼ੀ ਵਾਲੇ। ਧਿਆਨ ਨਾਲ ਗੱਲ ਜ਼ਰੂਰ ਸੁਣਿਓ ਇਸ ਗੱਲ ਨੂੰ। 21 ਸਤੰਬਰ ਨੂੰ ਸਾਲ ਦਾ ਦੂਜਾ ਆਖਰੀ ਗ੍ਰਹਿਣ ਲੱਗਣ ਵਾਲਾ ਹੈ ਤੇ ਇਸ ਦਿਨ ਕੰਨਿਆ ਰਾਸ਼ੀ ਵਾਲੇ ਸਾਵਧਾਨ ਰਹਿ ਜਾਣ। ਹੁਣ ਗੱਲ ਇਹ ਵੀ ਗ੍ਰਹਿਣ ਦੇ ਦੌਰਾਨ ਤੁਹਾਨੂੰ ਕਰਨਾ ਕੀ ਚਾਹੀਦਾ ਹੈ ਤੇ ਕਰਨਾ ਕੀ ਨਹੀਂ ਚਾਹੀਦਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਗ੍ਰਹਿਣ ਦੇ ਸਮੇਂ ਆਮ ਤੌਰ ਦੇ ਉੱਤੇ ਮੰਦਿਰ ਦੇ ਵਿੱਚ ਪੂਜਾ ਪਾਠ, ਖਾਣ ਪੀਣ ਅਤੇ ਨੁਕੀਲੇ ਉਪਕਰਣਾਂ ਦੀ ਵਰਤੋਂ ਦੀ ਬਿਲਕੁਲ ਮਨਾਹੀ ਹੁੰਦੀ ਹੈ। ਪਰ ਕਿਉਂਕਿ ਇਹ ਗ੍ਰਹਿਣ ਭਾਰਤ ਦੇ ਵਿੱਚ ਦੱਸਣਯੋਗ ਨਹੀਂ ਹੈ, ਇਸ ਲਈ ਅਜਿਹੇ ਨਿਯਮ ਲਾਗੂ ਨਹੀਂ ਹੋਣਗੇ। ਫਿਰ ਵੀ ਗਰਭਵਤੀ ਔਰਤਾਂ ਨੂੰ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਗਈ ਹੈ। ਸੂਰਜ ਨੂੰ ਅਰਘ ਦੇਣਾ, ਗਾਇਤਰੀ ਮੰਤਰ ਦਾ ਜਾਪ ਕਰਨਾ, ਦਾਨ ਪੁੰਨ ਕਰਨਾ ਸ਼ੁਭ ਮੰਨਿਆ ਗਿਆ। ਗ੍ਰਹਿਣ ਦੇ ਮਗਰੋਂ ਅਗਲੇ ਦਿਨ ਕਣਕ, ਤਾਂਬਾ, ਗੁੜ, ਮਸੂਰ ਦੀ ਦਾਲ ਜਾਂ ਫਿਰ ਸਮਰੱਥਾ ਦੇ ਅਨੁਸਾਰ ਧਨ ਦਾ ਦਾਨ ਕਰਨ ਦੇ ਨਾਲ ਵੀ ਵਿਸ਼ੇਸ਼ ਫਲ ਮਿਲਦਾ ਹੈ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜੇ ਲੋਕ, ਖਾਸ ਕਰਕੇ ਜਿਹੜੀਆਂ ਔਰਤਾਂ ਗਰਭਵਤੀ ਨੇ, ਤਾਂ ਉਹ ਇਸ ਦਿਨ ਘਰ ਤੋਂ ਬਾਹਰ ਵੀ ਬਿਲਕੁਲ ਨਾ ਜਾਣ। ਇਸ ਸਾਲ ਦੂਜਾ ਅਤੇ ਆਖਰੀ ਸੂਰਜ ਗ੍ਰਹਿਣ ਲੱਗਣ ਵਾਲਾ ਹੈ। ਧਿਆਨ ਨਾਲ ਇਸ ਖਬਰ ਨੂੰ ਸੁਣ ਲਿਓ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰ ਲਿਓ, ਕਿਉਂਕਿ ਕੁਝ ਰਾਸ਼ੀ ਹੈ ਉਹਨਾਂ ਲੋਕਾਂ ਨੂੰ ਧਨ ਅਤੇ ਹਾਨੀ ਵੀ ਹੋ ਸਕਦੀ ਹੈ। ਕਿਹੜੀ ਰਾਸ਼ੀਆਂ ਨੇ ਉਹ ਵੀ ਤੁਹਾਨੂੰ ਜ਼ਰੂਰ ਸਮਝਾਵਾਂਗੀ। ਦਰਅਸਲ ਇਸ ਸਾਲ ਦਾ ਦੂਜਾ ਅਤੇ ਆਖਰੀ ਸੂਰਜ ਗ੍ਰਹਿਣ 21 ਸਤੰਬਰ ਨੂੰ ਲੱਗਣ ਜਾ ਰਿਹਾ। ਇਹ ਦਿਨ ਹੋਰ ਵੀ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ, ਕਿਉਂਕਿ ਇਸੇ ਦਿਨ ਦੱਸ ਦਈਏ ਕਿ ਸਰਵ ਪਿੱਤਰ ਮੱਸਿਆ ਵੀ ਹੈ। ਸ਼ਾਸਤਰਾਂ ਦੇ ਅਨੁਸਾਰ ਸਰਵ ਪਿੱਤਰ ਮੱਸਿਆ ਦੇ ਨਾਲ ਹੀ ਪਿੱਤਰ ਪੱਖ ਦਾ ਸਮਾਪਨ ਹੁੰਦਾ ਹੈ। ਇਸ ਕਰਕੇ ਗ੍ਰਹਿਣ ਅਤੇ ਮੱਸਿਆ ਦਾ ਇਕੱਠੇ ਆਉਣਾ ਬਹੁਤ ਖਾਸ ਮੰਨਿਆ ਜਾਂਦਾ ਹੈ। ਹੁਣ ਗੱਲ ਆਉਂਦੀ ਹੈ ਵੀ ਕਿੱਥੇ ਦਿਸੇਗਾ ਇਹ ਗ੍ਰਹਿਣ, ਤਾਂ ਜੋਤਿਸ਼ ਦੇ ਮੁਤਾਬਕ ਇਹ ਗ੍ਰਹਿਣ ਕੰਨਿਆ ਰਾਸ਼ੀ ਦੇ ਵਿੱਚ ਹੋਵੇਗਾ। ਇਹ ਇੱਕ ਆਂਸ਼ਿਕ ਸੂਰਜ ਗ੍ਰਹਿਣ ਹੈ ਜੋ ਕਿ ਭਾਰਤ ਦੇ ਵਿੱਚ ਨਹੀਂ ਦਿਸੇਗਾ, ਇਸ ਲਈ ਇਸ ਦਾ ਸੂਤਰ ਕਾਲ ਵੀ ਮੰਨਣਯੋਗ ਨਹੀਂ ਹੈ। ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਉੱਤੇ ਇਸ ਦਾ ਅਸਰ ਹੋਵੇਗਾ, ਕਿਉਂਕਿ ਗ੍ਰਹਿਣ ਕੰਨਿਆ ਰਾਸ਼ੀ ਦੇ ਵਿੱਚ ਹੀ ਲੱਗਣ ਵਾਲਾ ਹੈ। ਇਸ ਦੇ ਲਈ ਇਸ ਰਾਸ਼ੀ ਦੇ ਲੋਕਾਂ ਨੂੰ ਵਿਸ਼ੇਸ਼ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਗਈ ਹੈ। ਆਰਥਿਕ ਨੁਕਸਾਨ ਹੋ ਸਕਦਾ ਹੈ, ਉਹਨਾਂ ਨੂੰ ਮਾਨਸਿਕ ਤਣਾਅ ਹੋ ਸਕਦਾ ਹੈ ਤੇ ਸਾਵਧਾਨੀ ਵਰਤਣੀ ਬੇਹੱਦ ਜ਼ਰੂਰੀ ਹੈ। ਅਚਾਨਕ ਸਭ ਤੋਂ ਪਹਿਲਾਂ ਹਾਨੀ ਹੋ ਸਕਦੀ ਹੈ, ਨਿਵੇਸ਼ ਦੇ ਵਿੱਚ ਘਾਟਾ ਹੋ ਸਕਦਾ ਹੈ, ਵਪਾਰ, ਨੌਕਰੀ ਇਹ ਸੁਸਤ ਰਹਿ ਸਕਦੀ ਹੈ। ਫਿਰ ਮਾਨਸਿਕ ਤਣਾਅ ਦੇ ਵਿੱਚ ਫੈਸਲੇ ਕਰਨ ਦੇ ਵਿੱਚ ਦੁਵਿਧਾ ਹੋ ਸਕਦੀ ਹੈ, ਪਰਿਵਾਰ ਦੇ ਵਿੱਚ ਕਲੇਸ਼, ਕਾਰਜ ਦੇ ਵਿੱਚ ਕਾਰਜ ਸਥਾਨ ਦੇ ਉੱਤੇ ਦਬਾਅ ਹੋ ਸਕਦਾ ਹੈ ਤੇ ਵੱਡੇ ਫੈਸਲੇ ਕਰਨ ਤੋਂ ਬਚਣਾ ਚਾਹੀਦਾ ਹੈ। ਅਜਨਬੀਆਂ ਅਤੇ ਉਹ ਵਿਸ਼ਵਾਸ ਬਿਲਕੁਲ ਵੀ ਨਹੀਂ ਕਰਨਾ, ਸੁੰਨੀ ਜਗ੍ਹਾ ਜਾਣ ਤੋਂ ਪਰਹੇਜ਼ ਕਰਨਾ ਹੈ, ਖਾਸ ਕਰਕੇ ਕੰਨਿਆ ਰਾਸ਼ੀ ਵਾਲੇ। ਧਿਆਨ ਨਾਲ ਗੱਲ ਜ਼ਰੂਰ ਸੁਣਿਓ ਇਸ ਗੱਲ ਨੂੰ। 21 ਸਤੰਬਰ ਨੂੰ ਸਾਲ ਦਾ ਦੂਜਾ ਆਖਰੀ ਗ੍ਰਹਿਣ ਲੱਗਣ ਵਾਲਾ ਹੈ ਤੇ ਇਸ ਦਿਨ ਕੰਨਿਆ ਰਾਸ਼ੀ ਵਾਲੇ ਸਾਵਧਾਨ ਰਹਿ ਜਾਣ। ਹੁਣ ਗੱਲ ਹੈ ਵੀ ਗ੍ਰਹਿਣ ਦੇ ਦੌਰਾਨ ਤੁਹਾਨੂੰ ਕਰਨਾ ਕੀ ਚਾਹੀਦਾ ਹੈ ਤੇ ਕਰਨਾ ਕੀ ਨਹੀਂ ਚਾਹੀਦਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਗ੍ਰਹਿਣ ਦੇ ਸਮੇਂ ਆਮ ਤੌਰ ਦੇ ਉੱਤੇ ਮੰਦਿਰ ਦੇ ਵਿੱਚ ਪੂਜਾ ਪਾਠ, ਖਾਣ ਪੀਣ ਅਤੇ ਨੁਕੀਲੇ ਉਪਕਰਣਾਂ ਦੀ ਵਰਤੋਂ ਦੀ ਬਿਲਕੁਲ ਮਨਾਹੀ ਹੁੰਦੀ ਹੈ। ਪਰ ਕਿਉਂਕਿ ਇਹ ਗ੍ਰਹਿਣ ਭਾਰਤ ਦੇ ਵਿੱਚ ਦਿਸਣਯੋਗ ਨਹੀਂ ਹੈ, ਇਸ ਲਈ ਅਜਿਹੇ ਨਿਯਮ ਲਾਗੂ ਨਹੀਂ ਹੋਣਗੇ। ਫਿਰ ਵੀ ਗਰਭਵਤੀ ਔਰਤਾਂ ਨੂੰ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਗਈ ਹੈ। ਸੂਰਜ ਨੂੰ ਅਰਘ ਦੇਣਾ, ਗਾਇਤਰੀ ਮੰਤਰ ਦਾ ਜਾਪ ਕਰਨਾ, ਦਾਨ ਪੁੰਨ ਕਰਨਾ ਸ਼ੁਭ ਮੰਨਿਆ ਗਿਆ। ਗ੍ਰਹਿਣ ਦੇ ਮਗਰੋਂ ਅਗਲੇ ਦਿਨ ਕਣਕ, ਤਾਂਬਾ, ਗੁੜ, ਮਸੂਰ ਦੀ ਦਾਲ ਜਾਂ ਫਿਰ ਸਮਰੱਥਾ ਦੇ ਅਨੁਸਾਰ ਧਨ ਦਾ ਦਾਨ ਕਰਨ ਦੇ ਨਾਲ ਵੀ ਵਿਸ਼ੇਸ਼ ਫਲ ਮਿਲਦਾ ਹੈ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜੇ ਲੋਕ, ਖਾਸ ਕਰਕੇ ਜਿਹੜੀਆਂ ਔਰਤਾਂ ਗਰਭਵਤੀ ਨੇ, ਤਾਂ ਉਹ ਇਸ ਦਿਨ ਘਰ ਤੋਂ ਬਾਹਰ ਵੀ ਬਿਲਕੁਲ ਨਾ ਜਾਣ।